ਅੱਛਾ, ਕੋਈ ਬੰਦਾ ਮੰਨ ਲਓ ਉਹਨੇ ਗੱਲ ਕਿੱਡੀ ਸਿਆਣੀ ਕੀਤੀ ਹੋਵੇ, ਕਿਤੇ ਪੰਚਾਇਤ ਬੈਠੀ ਹੋਵੇ, ਉਹਨੇ ਬੰਦੇ ਨੇ ਕਿੱਡੀ ਮੈਂ ਕਹਿੰਦਾ ਗੱਲ ਸਿਆਣੀ ਕੀਤੀ ਹੋਵੇ, ਉਹਦੀ ਗੱਲ ਵੱਲ ਧਿਆਨ ਨਹੀਂ ਦਊਗਾ ਕੋਈ। ਤੇ ਜੇਕਰ ਕੋਈ ਬੰਦਾ ਹੋਵੇ ਤਕੜਾ, ਜੇਬ ਦੇ ਵਿੱਚ ਚਾਰ ਪੈਸੇ ਹੋਣ, ਭਾਵੇਂ ਉਹਨੇ ਮਾਰੀ ਮੇਰੇ ਵਾਂਗੂ ਜਬਲੀ ਹੋਵੇ, ਤੇ ਮਾਫ ਕਰਿਓ ਤਾਂ ਵੀ ਪਤਾ ਕੀ ਆਖਣਗੇ, ਵਾਹ ਵਾਹ ਕਮਾਲ ਕਰਤੀ। ਅੱਛਾ, ਪਰੇ ਹੋ ਕੇ ਭਾਵੇਂ ਕਹਿਣ ਹੀ ਵੀ ਯਾਰ ਜਿਹੜੇ ਬੰਦੇ ਨੇ ਪਹਿਲਾਂ ਬੋਲੀ ਸੀ ਨਾ ਗੱਲ, ਉਹ ਬੰਦਾ ਹੈ ਤੇ ਚਲੋ ਮਾਤੜ ਸੀ, ਲੇਕਿਨ ਉਹਦੀ ਗੱਲ ਦੇ ਵਿੱਚ ਦਮ ਹੈਗਾ ਸੀ। ਤੇ ਜਿਹਨੇ ਬਾਅਦ ਚ ਬੋਲੀ ਉਹਦੀ ਗੱਲ 'ਚ ਦਮ ਤੇ ਕੋਈ ਨਹੀਂ ਹੈਗਾ, ਮਾਰੀ ਤੇ ਉਹਨੇ ਜਬਲੀ ਆ, ਖਿਲਾਰੇ ਤੇ ਝੱਲ ਹੀ ਆ, ਪਰ ਫੇਰ ਵੀ ਕਹਿ ਦਿੱਤਾ ਵਾਹ ਵਾਹ ਕਮਾਲ ਕਰਤੀ। ਉਹ ਆਂਦੇ ਪੈਸੇ ਉਹ ਤੋਂ ਚਾਰ ਹੈਗੇ ਆ, ਉਹ ਤੋਂ ਪੈਸੇ ਨਹੀਂ ਲਵਾਉਣੇ। ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਪੰਜਾਬੀ ਦੀ ਕਹਾਵਤ ਆ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਅੱਛਾ, ਹੁਣ ਮੈਂ ਇੱਕ ਬੇਨਤੀ ਕਰਾਂ, ਸੰਤ ਮਸਕੀਨ ਜੀ ਨੇ ਆਪਣੀ ਸਟੇਜ ਤੇ ਇੱਕ ਇੱਕ ਬਚਨ ਕੀਤਾ ਸੀ। ਉਹਨਾਂ ਨੇ ਗੱਲ ਕਹੀ ਸੀ ਕਿ ਜਿੱਡਾ ਵੱਡਾ ਸੰਤ ਹੋਏਗਾ ਉਹ ਸੰਤ ਤੱਤੀ ਤਵੀ ਤੇ ਹੋਏਗਾ। ਜਿੱਡਾ ਵੱਡਾ ਸੰਤ ਹੋਏਗਾ, ਕਿਸੇ ਦੀ ਕਿਸੇ ਦੇ ਧਰਮ ਦਾ ਚਿੰਨ੍ਹ ਬਚਾਉਣ ਦੇ ਖਾਤਰ, ਕਿਸੇ ਦਾ ਮਜ਼ਹਬ ਬਚਾਉਣ ਦੇ ਖਾਤਰ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਦੀ ਧਰਤੀ ਤੇ ਆਪਣਾ ਸੀਸ ਕਟਾ ਰਿਹਾ ਹੋਏਗਾ। ਜਿੱਡਾ ਵੱਡਾ ਸੰਤ ਹੋਏਗਾ, ਜਿੱਡਾ ਵੱਡਾ ਸੰਤ ਹੋਏਗਾ, ਖੋਪਰ ਲਵਾ ਰਿਹਾ ਹੋਏਗਾ, ਬੰਦ ਬੰਦ ਕਟਾ ਰਿਹਾ ਹੋਏਗਾ, ਆਰੇ ਨਾਲ ਚਿਰਾਇਆ ਜਾ ਰਿਹਾ ਹੋਏਗਾ। ਤੇ ਮਾਫ ਕਰਨਾ, ਉਹ ਕਹਿੰਦੇ ਸੀ ਕਿ ਜਿਹੜਾ ਅੱਜ ਬੜਾ ਪੂਜਿਆ ਜਾ ਰਿਹਾ, ਜਿਨ੍ਹਾਂ ਦੇ ਉੱਪਰ ਕਹਿੰਦੇ ਬੜੀ ਫੁੱਲਾਂ ਦੀ ਵਰਖਾ ਹੋ ਰਹੀ ਆ, ਕਲਿੱਪ ਤੁਸੀਂ ਸੁਣੀ ਹੋਵੇ, ਉਹ ਕਹਿੰਦੇ ਨੜਿਨਵੇਂ ਫੀਸਦੀ ਇਹਦੇ ਵਿੱਚ ਪਖੰਡ ਆ, ਪਖੰਡ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਆਂਦੇ ਕੇਵਲ ਇੱਕ ਪਰਸੈਂਟ ਮੈਂ ਛੱਡਦਾ ਵਾਂ। ਹੁਣ ਇੱਕ ਪਰਸੈਂਟ ਆਂਦੇ ਮੈਂ ਛੱਡਦਾ ਕਿਉਂ ਆ? ਕਿਉਂਕਿ ਆਂਦੇ ਮੈਨੂੰ ਆਪਣੀ ਪੱਗ ਵੀ ਪਿਆਰੀ ਆ। ਦੇਖ ਲਓ, ਸੰਤ ਮਸਕੀਨ ਜੀ ਨੇ ਇੱਕ ਬਚਨ ਕੀਤਾ ਸੀ ਕਿ ਇੱਕ ਫੀਸਦੀ ਮੈਂ ਛੱਡਦਾ ਵਾਂ, ਮੈਨੂੰ ਆਪਣੀ ਪੱਗ ਵੀ ਪਿਆਰੀ ਆ। ਪੱਗ ਪਿਆਰੀ ਤੋਂ ਭਾਵ ਇਹ ਸਾਧ ਲਾਣਾ ਸਿੱਧਾ ਅਗਲੇ ਦੇ ਕਰੈਕਟਰ ਤੇ ਵਾਰ ਕਰਦੇ ਆ, ਇੱਜ਼ਤ ਤੇ ਵਾਰ ਕਰਦੇ ਆ। ਤੁਹਾਨੂੰ ਪਤਾ ਇਹਨਾਂ ਨੇ ਕਿੰਨੇ ਪਿਛਲੇ ਦਿਨ ਹੀ ਇਹਨਾਂ ਕੁਕਰਮ ਕੀਤੇ, ਨਿੱਕੇ ਨਿੱਕੇ ਬੱਚਿਆਂ ਦੇ ਨਾਲ ਇਹਨਾਂ ਨੇ ਕੁਕਰਮ ਕਰਤੇ, ਸੱਤ ਸੱਤ ਸਾਲ ਦੇ, ਪੰਜ ਪੰਜ ਸਾਲ ਦੇ, ਆਪਣੇ ਪੋਤਰਿਆਂ ਦੀ ਉਮਰ ਦੇ ਬੱਚਿਆਂ ਨਾਲ ਕੁਕਰਮ ਕਰਤੇ ਇਹਨਾਂ ਨੇ। ਇਹਨਾਂ ਸਾਧਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹਨਾਂ ਨੇ ਸ਼ਰੇਆਮ ਬਲਾਤਕਾਰ ਕੀਤੇ। ਤੇ ਤਾਂ ਵੀ ਲਓ ਜੀ ਮਹਾਂਪੁਰਖ ਆ ਜੀ, ਨਹੀਂ ਚਲੋ ਜੇ ਕਰ ਵੀ ਦਿੱਤਾ ਕੁਝ ਤਾਂ ਫੇਰ ਕੀ ਹੋ ਗਿਆ, ਆਖਣਗੇ ਮਹਾਂਪੁਰਖ ਆ ਜੀ। ਮੈਂ ਬੇਨਤੀ ਕਰਾਂ, ਇਹਨਾਂ ਨੂੰ ਮਹਾਂਪੁਰਖ ਨਹੀਂ ਮੰਨੀਦਾ।
ਸਾਡੇ ਲੋਕ ਅਕਸਰ ਸਵਾਲ ਕਰਦੇ ਆ, ਬਾਣੀ ਸੰਤਾਂ ਨੂੰ ਮੰਨਦੀ ਹੈ ਜੀ? ਤਾਂ ਮੈਂ ਜਵਾਬ ਦਿੰਦਾ ਹੁੰਦਾ ਵਾਂ, ਬਾਣੀ ਸੰਤਾਂ ਨੂੰ ਮੰਨਦੀ ਨਹੀਂ, ਬਾਣੀ ਦੇ ਸੰਤ ਬਣਾਉਂਦੀ ਆ। ਬਾਣੀ ਸੰਤ ਵੀ ਬਣਾਉਂਦੀ ਆ ਤੇ ਬਾਣੀ ਦੇ ਨਾਲ ਨਾਲ ਸੰਤ ਸਿਪਾਹੀ ਵੀ ਬਣਾਉਂਦੀ ਆ। ਹੁਣ ਮੰਨ ਲਓ ਤੁਹਾਡੀ ਨਜ਼ਰ ਦੇ ਵਿੱਚ ਸੰਤ ਕੌਣ ਆ? ਜਿਹਨੇ ਲੰਮਾ ਝੱਗਾ ਪਾਇਆ ਹੋਵੇ, ਚਿੱਟਾ ਪਰਨਾ ਬੰਨਿਆ ਹੋਵੇ, ਬੈਕਗਰਾਉਂਡ ਉਹਦਾ ਇੱਕ ਪਿੱਛੋਂ ਪਹਿਲਾਂ ਉਹ ਗੁੰਡਾ ਰਹਿ ਚੁੱਕਾ ਹੋਵੇ, ਉਹ ਕੋਈ ਉਹਨੇ ਚਾਰ ਕਤਲ ਕੀਤੇ ਹੋਣ, ਪਹਿਲਾਂ ਗੁੰਡਾ ਰਹਿ ਚੁੱਕਿਆ ਹੋਵੇ, ਉਹ ਲੰਮਾ ਝੱਗਾ ਪਾਇਆ ਹੋਵੇ, ਐਂ ਤੁਰਿਆ ਜਾਵੇ ਲੰਗਾਉਂਦਾ ਲੰਗਾਉਂਦਾ, ਇੱਕ ਹੱਥ ਦੇ ਵਿੱਚ ਲੋਟਾ ਹੋਵੇ, ਇੱਕ ਹੱਥ ਦੇ ਵਿੱਚ ਗੜਵਾ, ਇੱਕ ਇੱਕ ਹੱਥ ਦੇ ਵਿੱਚ ਮਾਲਾ ਹੋਵੇ, ਲੋਕੀ ਆ ਕੇ ਪੈਰ ਫੜਦੇ ਹੋਣ, ਤੁਹਾਡੀ ਨਜ਼ਰ ਦੇ ਵਿੱਚ ਉਹੀ ਸੰਤ ਆ ਨਾ? ਪਰ ਬਾਣੀ ਇਹਨਾਂ ਨੂੰ ਸੰਤ ਨਹੀਂ ਮੰਨਦੀ, ਬਾਣੀ ਇਹਨਾਂ ਨੂੰ ਪਖੰਡੀ ਕਹਿੰਦੀ ਆ। ਹੁਣ ਸੰਤ ਹਰ ਉਹ ਬੰਦਾ ਸੰਤ ਆ ਜਿਹੜਾ ਬੰਦਾ ਗ੍ਰਸਤ ਮਾਰਗ ਤੇ ਚੱਲਦਾ ਵਾ। ਉਹ ਬੰਦਾ ਸੰਤ ਆ ਜਿਹੜਾ ਬੰਦਾ ਬਾਣੀ ਪੜ੍ਹਦਾ ਵਾ। ਉਹ ਬੰਦਾ ਸੰਤ ਆ ਜਿਹੜਾ ਬੰਦਾ ਆਪਣੀ ਕਿਰਤ ਕਰਦਾ ਵਾ। ਤੇ ਮਾਫ ਕਰਨਾ, ਅੱਜ ਜਿਹੜਾ ਕਿਰਤ ਤੋਂ ਭਗੌੜਾ ਉਹ ਸੰਤ ਬਣ ਕੇ ਬਹਿ ਗਿਆ ਵਾ। ਅੱਜ ਜਿਹੜਾ ਗ੍ਰਸਤ ਤੋਂ ਭਗੌੜਾ ਉਹ ਸੰਤ ਬਣ ਕੇ ਬਹਿ ਗਿਆ ਵਾ। ਹੁਣ ਸਵਾਲ ਇਹ ਕਰੋਗੇ ਕਿ ਬਾਣੀ ਸੰਤਾਂ ਨੂੰ ਮੰਨਦੀ ਆ? ਤੇ ਮੈਂ ਬੇਨਤੀ ਕਰ ਦਵਾਂ, ਬਾਣੀ ਸੰਤਾਂ ਨੂੰ ਮੰਨਦੀ ਨਹੀਂ, ਬਾਣੀ ਸੰਤ ਬਣਾਉਂਦੀ ਆ। ਬਾਣੀ ਸੰਤ ਬਾਣੀ ਸੰਤ ਮੰਨਦੀ ਕਿਰਤੀ ਬੰਦੇ ਨੂੰ। ਹੁਣ ਜਿਨ੍ਹਾਂ ਨੂੰ ਬਾਣੀ ਸੰਤ ਮੰਨਦੀ, ਉਹਨਾਂ ਨੂੰ ਤੁਸੀਂ ਸੰਤ ਨਹੀਂ ਮੰਨਦੇ। ਜਿਨ੍ਹਾਂ ਨੂੰ ਤੁਸੀਂ ਸੰਤ ਮੰਨਦੇ, ਉਹਨਾਂ ਨੂੰ ਬਾਣੀ ਕਹਿੰਦੀ ਆ। ਬਾਣੀ ਕਹਿੰਦੀ, ਗੱਜ ਸਾਢੇ ਤੈਂ ਤੈਂ ਧੋਤੀਆਂ ਤੇਰੇ ਪਾਇਣ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ। ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਤਾਂ ਮੈਂ ਸੋਚ ਰਿਹਾ ਸਾਂ, ਜੇਕਰ ਭਗਤ ਕਬੀਰ ਸਾਹਿਬ ਕਿਤੇ ਅੱਜ ਬਾਣੀ ਉਚਾਰਦੇ ਤੇ ਅੱਜ ਜਿੱਥੇ ਲਿਖਿਆ ਗੱਜ ਸਾਢੇ ਤੈਂ ਤੈਂ ਧੋਤੀਆਂ, ਅੱਜ ਧੋਤੀਆਂ ਨੇ ਲਿਖਦੇ, ਅੱਜ ਉਹ ਕਛਹਿਰੇ ਲਿਖਦੇ। ਤੇਰੇ ਪਾਇਣ ਤੱਗ, ਅੱਜ ਤੱਗ ਨਾ ਲਿਖਦੇ, ਮਾਫ ਕਰਿਓ ਜੀ, ਅੱਜ ਗਾਤਰੇ ਲਿਖਦੇ। ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ। ਤੇ ਤੁਸੀਂ ਵੇਖ ਲਓ ਕਿੰਨਿਆਂ ਨੇ ਮਾਲਾ ਫੜੀਆਂ ਵਾ, ਲੋਟੇ ਹੱਥ ਨਿਬੱਗ, ਕਿੰਨੇ ਸਾਧ ਆਪਣੇ ਕੋਲ ਲੋਟਿਆ ਰੱਖਦੇ ਆ। ਓਏ ਹਰ ਕੇ ਸੰਤ ਨਾ ਆਖੀਐ ਕਿ ਇਹਨਾਂ ਨੂੰ ਹਰੀ ਅਕਾਲ ਪੁਰਖ ਦੇ ਸੰਤ ਨਾ ਆਖੋ, ਇਹ ਕੀ ਨੇ? ਬਨਾਰਸ ਕੇ ਠੱਗ। ਤੇ ਜੇਕਰ ਅੱਜ ਬਾਣੀ ਉਚਾਰਦੇ ਭਗਤ ਕਬੀਰ ਸਾਹਿਬ, ਅੱਜ ਸਾਡੇ ਪੰਜਾਬ ਕੇ ਠੱਗ ਕਹਿੰਦੇ। ਹੁਣ ਜੇ ਇੰਨੀ ਵਿਆਖਿਆ ਕਿਸੇ ਨੇ ਕਰਤੀ, ਪਤਾ ਕੀ ਆਖਣਾ? ਲਓ ਜੀ, ਇਹਨਾਂ ਨੇ ਮਹਾਂਪੁਰਖਾਂ ਦੀ ਨਿੰਦਿਆ ਕੀਤੀ ਆ, ਇਹਨਾਂ ਨੇ ਮਹਾਂਪੁਰਖਾਂ ਨੂੰ ਮਾੜਾ ਕਿਹਾ ਵਾ। ਭਗਤ ਕਬੀਰ ਸਾਹਿਬ ਅਗਲੀ ਪੰਕਤੀ ਦੇ ਵਿੱਚ ਕਹਿੰਦੇ ਆ, ਉਹ ਕਹਿੰਦੇ ਐਸੇ ਸੰਤ ਨਾ ਮੋਕੋ ਭਾਵੇਂ, ਐਦਾਂ ਦੇ ਸੰਤ ਨਹੀਂ ਸਾਨੂੰ ਆਂਦੇ ਭਾਉਂਦੇ ਜਿਹੜੇ ਡਾਲਾ ਸਿਉ ਪੇਡਾਂ ਗਟਕਾਵੇਂ। ਭਾਵ ਜਿਹੜੇ ਟਾਹਣੀਆਂ ਨਹੀਂ ਖਾਂਦੇ, ਪੂਰਾ ਦਾ ਪੂਰਾ ਰੁੱਖ ਹੀ ਖਾ ਜਾਂਦੇ ਆ। ਜਿਹੜੇ ਪਰਿਵਾਰ ਦਾ ਇੱਕ ਜੀ ਨਹੀਂ ਖਾਂਦੇ, ਪੂਰਾ ਦੇ ਪੂਰਾ ਟੱਬਰ ਹੀ ਹੜੱਪ ਕਰ ਜਾਂਦੇ। ਗੱਲ ਇੱਥੇ ਉਹੋ ਜਿਹੀ ਕੀਤੀ ਆ ਤੇ ਕਈਆਂ ਦੇ ਟੱਬਰ ਇਹ ਸਾਧਾਂ ਨਾਲ ਹੜੱਪ ਕਰ ਵੀ ਗਏ ਆ। ਤੁਸੀਂ ਧਿਆਨ ਮਾਰੋ, ਇੱਕ ਪਿਓ ਆਪਣੀ ਧੀ ਨੂੰ ਲੈ ਕੇ, ਇੱਕ ਘਰ ਵਾਲਾ ਆਪਣੀ ਘਰ ਵਾਲੀ ਨੂੰ ਲੈ ਕੇ, ਇੱਕ ਭਰਾ ਆਪਣੀ ਭੈਣ ਨੂੰ ਲੈ ਕੇ ਇਹਨਾਂ ਦੇ ਡੇਰਿਆਂ ਤੇ ਜਾਂਦਾ ਸੀ।
ਇਹਨਾਂ ਸਾਧਾਂ ਨੇ ਕੁਕਰਮ ਕੀਤੇ, ਇਹਨਾਂ ਦੀ ਗੱਲ ਕਿਤੇ ਜੱਗ ਜ਼ਹਿਰ ਨਾ ਹੋ ਜਾਵੇ, ਇਹਨਾਂ ਦੀਆਂ ਕਰਤੂਤਾਂ ਕਿਤੇ ਜੱਗ ਜ਼ਹਿਰ ਨਾ ਹੋ ਜਾਣ। ਇਹਨਾਂ ਨੇ ਘਰ ਵਾਲੇ ਵੀ ਮਰਵਾਤੇ, ਘਰ ਵਾਲੀਆਂ ਵੀ ਮਰਵਾਤੀਆਂ, ਭੈਣਾਂ ਵੀ ਮਰਵਾਤੀਆਂ, ਭਰਾ ਵੀ ਮਰਵਾਤੇ। ਤੇ ਗੱਲ ਉੱਥੇ ਆ ਗਈ ਨਾ ਵੀ ਡਾਲਾ ਸਿਉ ਪੇਡਾਂ ਗਟਕਾਵੇਂ, ਗਟਕਾ ਗਏ ਨਾ ਫਿਰ ਸਾਰੇ ਪਰਿਵਾਰ ਨੂੰ ਲੈ ਕੇ ਬਹਿ ਗਏ। ਹੁਣ ਮੈਂ ਇੱਕ ਬੇਨਤੀ ਕਰਾਂ ਜੀ, ਸੇਵਾ ਕਰਨੀ ਆ ਆਪਣੇ ਕਿਤੇ ਗੁਰਦੁਆਰੇ ਦੇ ਗ੍ਰੰਥੀ ਸਿੰਘ ਨੂੰ ਜਾ ਕੇ ਪੁੱਛ ਲਓ ਕਿ ਭਾਈ ਤੁਹਾਨੂੰ ਕਿਸੇ ਚੀਜ਼ ਦੀ ਭਾਈ ਸਾਹਿਬ ਲੋੜ ਤਾਂ ਨਹੀਂ। ਮਾਫ ਕਰਿਓ, ਗੁਰਦੁਆਰੇ ਦਾ ਗ੍ਰੰਥੀ ਸਿੰਘ ਸਾਈਕਲ ਤੇ ਆਉਂਦਾ ਹੋਵੇ, ਆ ਕੇ ਤੜਕੇ ਚਾਰ ਵਜੇ ਤਿੰਨ ਵਜੇ ਪ੍ਰਕਾਸ਼ ਕਰਦਾ ਹੋਵੇ, ਤੇ ਮਹੀਨਾ ਹੋਵੇ ਜਨਵਰੀ ਦਾ, ਤੇ ਆ ਕੇ ਜਦੋਂ ਸਾਈਕਲ ਤੋਂ ਉਤਰੇ ਸਾਈਕਲ ਸਟੈਂਡ ਤੇ ਲਾਵੇ, ਉਹਦੇ ਅੱਧਾ ਘੰਟਾ ਹੱਥ ਨਾ ਠੰਡੇ ਹੋਣ, ਹੱਥ ਸੁੱਤੇ ਹੋਣ ਉਹਦੇ ਅੱਧਾ ਘੰਟਾ। ਤੇ ਪਖੰਡੀ ਸਾਧ ਬੁਲਟ ਪ੍ਰੂਫ ਕਾਲੇ ਸ਼ੀਸ਼ਿਆਂ ਵਾਲੀ ਫੋਰਚੂਨਰ ਗੱਡੀ ਚ ਆਉਂਦਾ ਹੋਵੇ ਤੇ ਮਾਫ ਕਰਨਾ ਨੱਕ ਡੋਬਣ ਵਾਲੀ ਗੱਲ ਨਹੀਂ ਸਾਡੇ ਵਾਸਤੇ। ਮਹੀਨਾ ਹੋਵੇ ਮਾਫ ਕਰਨਾ ਜੂਨ ਜੁਲਾਈ ਦਾ, ਸਾਧ ਸੰਗਤ ਜੀ ਮਹੀਨਾ ਹੋਵੇ ਜੂਨ ਜੁਲਾਈ ਦਾ, ਗ੍ਰੰਥੀ ਸਿੰਘ ਇਸ਼ਨਾਨ ਕਰਕੇ ਘਰੋਂ ਨਿਕਲਿਆ ਹੋਵੇ, ਸਾਈਕਲ ਤੇ ਦੂਹੋ ਦੂ ਸਾਈਕਲ ਚਲਾ ਕੇ ਆਇਆ ਹੋਵੇ, ਆ ਕੇ ਗੁਰੂ ਘਰ ਕਿਤੇ ਸਾਈਕਲ ਲਾਵੇ ਤੇ ਉਹ ਅੱਧਾ ਘੰਟਾ ਉਹਦਾ ਪਸੀਨਾ ਨਹੀਂ ਸੁੱਕਦਾ, ਤਾਂ ਇੱਦਾਂ ਪ੍ਰਕਾਸ਼ ਕਰਦਾ ਉਹ। ਤੇ ਗ੍ਰੰਥੀ ਗੁਰਦੁਆਰੇ ਦਾ ਸਾਈਕਲ ਤੇ ਆਵੇ ਤੇ ਪਖੰਡੀ ਸਾਧ ਬੀ ਐਮ ਡਬਲਯੂ ਫੋਰਚੂਨਰ ਗੱਡੀ 'ਚ ਆਵੇ, ਮਰਸਡੀਜ਼ 'ਚ ਆਵੇ, ਇੰਡੈਵਰ ਗੱਡੀ 'ਚ ਆਵੇ, ਤੇ ਸਾਡੇ ਵਾਸਤੇ ਨੱਕ ਡੋਬਣ ਵਾਲੀ ਗੱਲ ਨਹੀਂ ਆ। ਮਾਫ ਕਰਨਾ, ਗੁਰਦੁਆਰੇ ਦੇ ਗ੍ਰੰਥੀ ਦੀ ਛੱਤ ਚੋਂਦੀ ਹੋਵੇ ਤੇ ਪਿੰਡ ਦੇ ਵਿੱਚੋਂ ਗਰਾਈਆਂ ਕਰ ਕਰਕੇ ਅਸੀਂ ਡੇਰੇ ਪੱਕੇ ਕਰ ਦਈਏ, ਪਿੰਡ ਦੇ ਵਿੱਚੋਂ ਗਰਾਈਆਂ ਕਰ ਕਰਕੇ ਕਬਰਾਂ ਮਜ਼ਾਰਾਂ ਪੱਕੀਆਂ ਕਰ ਦਈਏ, ਤੇ ਨੱਕ ਡੋਬਣ ਵਾਲੀ ਗੱਲ ਨਹੀਂ ਸਾਡੇ ਵਾਸਤੇ। ਬਾਬਿਆਂ ਨੂੰ ਕਦੀ ਪੀਂਘਾਂ ਪਾ ਪਾ ਕੇ ਦੇਣਗੇ ਸਾਡੇ ਲੋਕ, ਆ ਬਾਬਾ ਜੀ ਝੂਟੇ ਲੈਣਗੇ। ਆ ਤੁਸੀਂ ਵੇਖਿਆ ਇੱਕ ਬਾਬਾ ਕਦੀ ਚੂੜੀਆਂ ਦੇ ਲੰਗਰ ਲਾ ਦਿੰਦਾ ਵਾ, ਕਦੀ ਟਿੱਕਿਆਂ ਦੇ ਲੰਗਰ ਲਾ ਦਿੰਦਾ ਵਾ, ਕਦੀ ਉਹਨੂੰ ਸੁਪਨੇ ਆਉਂਦੇ ਆ ਵਿਆਹ ਦੇ। ਮੈਂ ਬੇਨਤੀ ਕਰਾਂ, ਜੇ ਕਿਤੇ ਜਾਣਾ ਵਾ ਤੇ ਇਹਨਾਂ ਸਾਧਾਂ ਦੇ ਕੋਲ ਨਾ ਜਾਓ, ਜੇ ਕਿਤੇ ਜਾਣਾ ਤੇ ਭਾਈ ਗੁਰੂ ਘਰ ਜਾਓ। ਤੁਸੀਂ ਵੇਖਿਆ ਹੋਵੇ ਇਹਨਾਂ ਬਾਬਿਆਂ ਨੇ ਕਦੀ ਆਪਣੇ ਡੇਰੇ ਦੇ ਵਿੱਚ ਸਾਹਿਬਜ਼ਾਦਿਆਂ ਦੀ ਗੱਲ ਨਹੀਂ ਕੀਤੀ। ਪਤਾ ਵੀ ਜੇ ਸਾਹਿਬਜ਼ਾਦਿਆਂ ਦੀ ਗੱਲ ਕਰਾਂਗੇ ਤੇ ਲੋਕੀ ਜਾਣਗੇ ਫਤਿਹਗੜ੍ਹ ਸਾਹਿਬ, ਤੇ ਜੇਕਰ ਗ- ਗੱਪਾਂ ਕਹਾਣੀਆਂ ਸੁਣਾਈਆਂ ਤੇ ਫੇਰ ਲੋਕੀ ਆਉਣਗੇ ਸਾਡੇ ਕੋਲ। ਸੁਖਮਨੀ ਸਾਹਿਬ ਦੀ ਵਿਆਖਿਆ ਕਰਾਈ ਜਾਂਦੇ ਆ, ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ। ਹੁਣ ਸਵਾਲ ਕਰੋਗੇ ਵੀ ਉਹ ਕਿਹੜਾ ਬ੍ਰਹਮ ਗਿਆਨੀ ਜਿਹੜਾ ਸਦ ਜੀਵੇ ਨਹੀਂ ਮਰਦਾ? ਬਾਣੀ ਤੇ ਕਹਿ ਰਹੀ ਵੀ ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰ ਗਿਆ।
ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਤੇ ਸਵਾਲ ਕਰੋਗੇ, ਸ੍ਰਿਸ਼ਟੀ ਬਣਾਉਣ ਵਾਲਾ ਤੇ ਅਕਾਲ ਪੁਰਖ ਆ। ਆਪੇ ਨੇ ਆਪ ਸਾਜਿਓ, ਆਪੇ ਨੇ ਰਚਿਓ ਨਾਉ, ਦੋਏ ਕੁਦਰਤ ਸਾਜੀ ਘਰ ਸਨ ਡਿਠੋ ਚਾਓ। ਦਾਤਾ ਕਰਤਾ ਆਪ ਤੂੰ, ਤੁਸ ਦੇਵੇ ਕਰੇ ਪਸਾਓ, ਤੂੰ ਜਾਣਾ ਵੀ ਸਭਸੇ ਦੇ ਲੈਸੇ ਜਿੰਦ ਕਵਾਓ। ਸਵਾਲ ਕਰੋਗੇ ਕਿ ਸ੍ਰਿਸ਼ਟੀ ਬਣਾਉਣ ਵਾਲਾ ਤੇ ਅਕਾਲ ਪੁਰਖ ਆ, ਫਿਰ ਇਹ ਕਿਹੜੇ ਬ੍ਰਹਮ ਗਿਆਨੀ ਦੀ ਗੱਲ ਕੀਤੀ ਬਾਣੀ ਨੇ? ਅਗਲੀ ਪੰਕਤੀ ਪੜ੍ਹਿਓ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਇੱਥੇ ਕਿਸੇ ਦੇਹਧਾਰੀ ਦੀ ਗੱਲ ਨਹੀਂ ਕੀਤੀ, ਇੱਥੇ ਜਿੱਥੇ ਸੰਤ ਦੀ ਗੱਲ ਆਈ, ਬ੍ਰਹਮ ਗਿਆਨੀ ਦੀ ਗੱਲ ਆਈ, ਮਹਾਂਪੁਰਖ ਦੀ ਗੱਲ ਆਈ, ਇੱਥੇ ਆ ਕੇ ਗੱਲ ਕਲੀਅਰ ਕਰਤੀ ਆ ਕਿ ਬ੍ਰਹਮ ਗਿਆਨੀ ਆਪ ਪਰਮੇਸ਼ਰ। ਇੱਥੋਂ ਅੱਗੇ ਆਪ ਧਿਆਨ ਰੱਖ ਲਿਆ ਕਰੋ।